ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਹਰ ਸਿਮਰਤ ਤੇਰੀ ਜਾਏ ਬਲਾਏ, ਸਰਬ ਕਲਿਆਣ ਵਸੈ ਮਨ ਆਏ। ਭਜ ਮਨ ਮੇਰੇ ਏਕੋ ਨਾਮ, ਜੀਅ ਤੇਰੇ ਕੈ ਆਵੈ ਕਾਮ। ਰਹਾਉ। ਰੈਣ ਦਿਨਸ ਗਣ ਗਾਓ ਅਨੰਤਾ, ਗੁਰ ਪੂਰੇ ਕਾ ਨਿਰਮਲ ਮੰਤਾ। ਛੋਡ ਉਪਾਵ ਏਕ ਟੇਕ ਰਾਖ, ਮਹਾ ਪਦਾਰਥ ਅੰਮ੍ਰਿਤ ਰਸ ਚਾਖ। ਬਿਖਮ ਸਾਗਰ ਤੇਈ ਜਨ ਤਰੇ, ਨਾਨਕ ਜਾ ਕੋ ਨਦਰ ਕਰੇ। ਬਿਖਮ ਸਾਗਰ ਤੇਈ ਜਨ ਤਰੇ, ਨਾਨਕ ਜਾ ਕੋ ਨਦਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਤਰਿਆਨਵੇਂ ਦੇ ਉੱਪਰ ਅੰਕਿਤ ਹੈ। ਸਤਿਗੁਰੂ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਮਨ ਨੂੰ ਸੰਬੋਧਨ ਕੀਤਾ ਹੈ, ਕਿਉਂਕਿ ਇਸ ਪੂਰੇ ਸਾਡੇ ਸਰੀਰ ਦਾ ਕੰਟਰੋਲ ਜਿਹੜਾ ਮਨ ਦੇ ਕੋਲ ਹੈ। ਜਿੰਨੇ ਸ਼ਬਦ ਆਪਾਂ ਪੜ੍ਹਦੇ ਹਾਂ, ਲਗਭਗ ਬਹੁਤਾਤ ਸ਼ਬਦਾਂ ਦੇ ਵਿੱਚ ਮਨ ਨੂੰ ਹੀ ਸੰਬੋਧਨ ਕੀਤਾ ਹੈ। ਸਤਿਗੁਰੂ ਅੱਜ ਮਨ ਨੂੰ ਕਹਿ ਰਹੇ ਆ, ਭਜ ਮਨ ਮੇਰੇ ਏਕੋ ਨਾਮ। ਕਿਉਂਕਿ ਮਨ ਜਿਹੜਾ ਹੈ, ਮਨ ਹੀ ਨਹੀਂ ਟਿਕਦਾ, ਮਨ ਦੌੜਦਾ ਹੈ। ਮਨ ਦਹ ਦਿਸ ਧਾਵੈ।
ਹੁਣੇ ਆਪ ਜੀ ਨੇ ਸ਼ਬਦ ਵੀ ਸੁਣਿਆ, ਇਹ ਮਨੁਆ ਦਹਿ ਦਿਸ ਧਾਵਦਾ, ਦੂਜੇ ਭਾਏ ਖਵਾਇਆ। ਮਨਮੁਖ ਹਰ ਨਾਮ ਨ ਚੇਤੇ, ਬਿਰਥਾ ਜਨਮ ਗਵਾਇਆ। ਭਜ ਮਨ ਮੇਰੇ ਏਕੋ ਨਾਮ। ਇਹ ਮਨ ਨੂੰ ਸਮਝਾਉਣਾ ਹੈ। ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ, ਰੋਜ਼ ਪੜ੍ਹਦੇ ਹਾਂ, ਬਾਰ-ਬਾਰ ਪੜ੍ਹਦੇ ਹਾਂ, ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ। ਦੌੜਦਾ ਹੈ ਨਾ ਮਨ, ਇਹ ਮਨਾ ਤੂੰ ਹਰੀ ਦੇ ਨਾਲ ਰਹਿਣ ਦਾ ਯਤਨ ਕਰ। ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਹੁਣ ਮਨ ਪੁੱਛਦਾ ਵੀ ਹਰੀ ਨਾਲ ਰਵਾਂਗੇ ਕੀ ਮਿਲੇਗਾ? ਕਹਿੰਦੇ ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰ। ਮਨ ਪੁੱਛਦਾ ਹੋਰ ਕੀ ਮਿਲੇਗਾ? ਕਹਿੰਦੇ ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰ। ਕਿਉਂਕਿ ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ, ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ। ਮਨ ਨੂੰ ਆਖਿਆ ਨਾ, ਜਿਨ ਤੇਰੀ ਮਨ ਬਣਤ ਬਣਾਈ, ਊਠਤ ਬੈਠਤ ਸਦ ਤਿਸੇ ਧਿਆਈ। ਤਿਸੇ ਧਿਆਏ ਜੋ ਏਕ ਅਲਖ ਹੈ, ਈਆਂ ਊਹਾਂ ਨਾਨਕ ਤੇਰੀ ਰਖੈ। ਭਜ ਮਨ ਮੇਰੇ ਏਕੋ ਨਾਮ। ਹੇ ਮਨਾ, ਸਿਰਫ ਇੱਕ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਸਿਮਰਨ ਕਰ, ਉਹਨੂੰ ਯਾਦ ਕਰ। ਸਤਿਗੁਰ ਨੇ ਇੱਥੋਂ ਤੱਕ ਆਖਿਆ, ਕਹਿੰਦੇ ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਇਹੀ ਲਾਓ। ਮਹਾਰਾਜ ਕਹਿੰਦੇ ਅਬ ਨਾ ਭਜਸ ਭਜਸ ਕਬ ਭਾਈ, ਆਵੇ ਅੰਤ ਨਾ ਭਜਿਆ ਜਾਈ। ਇਹ ਤੈਨੂੰ ਸਮਾਂ ਮਿਲਿਆ, ਭਜ ਮਨ ਮੇਰੇ ਏਕੋ ਨਾਮ। ਸਤਿਗੁਰੂ ਕਹਿੰਦੇ ਬਾਣੀ ਦੇ ਵਿੱਚ ਕਿੰਨੇ ਪ੍ਰਮਾਣ ਦਿੱਤੇ। ਕਹਿਤ ਕਬੀਰ ਸੁਣੋ ਰੇ ਪ੍ਰਾਣੀ, ਛੋਡੋ ਮਨ ਕੇ ਭਰਮਾ। ਕੇਵਲ ਨਾਮ ਜਪੋ ਰੇ ਪ੍ਰਾਣੀ, ਪਰੋ ਏਕ ਕੀ ਸਰਣਾ। ਕਹਿੰਦੇ ਇੱਕ ਦੀ ਸ਼ਰਨ ਵਿੱਚ ਆਓ, ਇੱਕ ਨਾਮ ਪਰਮੇਸ਼ਰ ਦਾ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਭਜ ਮਨ ਮੇਰੇ ਏਕੋ ਨਾਮ। ਔਰ ਨਾਮ ਹੀ ਤੇਰੀ ਜਿੰਦ ਨੂੰ ਕੰਮ ਆਏਗਾ। ਜੀ ਤੇਰੇ ਕਾ ਆਵਹਿ ਕਾਮ, ਇਹ ਤੇਰੀ ਜਿੰਦ ਦੇ ਨਾਲ ਨਿਭਣ ਵਾਲਾ ਹੈ। ਜੀ ਤੇਰੇ ਕਾ ਆਵਹਿ ਕਾਮ ਰਹਾਉ। ਹਰ ਸਿਮਰਤ ਤੇਰੀ ਜਾਏ ਬਲਾਏ।
ਬਲਾ ਕਹਿੰਦੇ ਚੜੇਲ, ਡੈਣ। ਸਭ ਤੋਂ ਵੱਡੀ ਡੈਣ ਕਿਹੜੀ ਹੈ ਸਾਡੇ ਜੀਵਨ ਵਿੱਚ? ਮਾਇਆ, ਜਿਹੜੀ ਸਾਨੂੰ ਪਰਮਾਤਮਾ ਤੋਂ ਦੂਰ ਕਰ ਦਿੰਦੀ। ਸਭ ਨੇ ਆਖਿਆ ਨਾ, ਇਨ ਮਾਇਆ ਜਗਦੀਸ਼ ਗੁਸਾਈ ਤੁਮਰੇ ਚਰਨ ਵਿਸਾਰੇ। ਹੇ ਪਰਮੇਸ਼ਰ, ਇਸ ਮਾਇਆ ਨੇ ਸਾਨੂੰ ਤੇਰੇ ਤੋਂ ਦੂਰ ਕਰ ਦਿੱਤਾ। ਮਾਇਆ ਮਮਤਾ ਮੋਹਣੀ, ਇਹ ਮਨ ਨੂੰ ਮੋਹਣ ਵਾਲੀ ਹੈ। ਗੁਰੂ ਅਮਰਦਾਸ ਜੀ ਦੇ ਬਚਨ ਹਨ, ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ। ਇਹਦੇ ਦੰਦ ਨਹੀਂ ਹਨ, ਪਤਾ ਨਹੀਂ ਲੱਗਦਾ ਬੰਦਾ ਕਦੋਂ ਖਾਧਾ ਜਾਂਦਾ। ਬਿਨ ਦੰਤਾ ਜਗ ਖਾਇਆ। ਪਰ ਕਿਹੜੇ ਖਾਧੇ ਜਾਂਦੇ, ਕੌਣ ਬਚ ਜਾਂਦੇ ਆ? ਅਗਲੀ ਪੰਕਤੀ ਵਿੱਚ ਕਹਿੰਦੇ, ਮਨਮੁਖ ਖਾਧੇ ਗੁਰਮੁਖ ਉਬਰੇ ਜਿਨੀ ਸੱਚ ਨਾਮ ਚਿਤ ਲਾਇਆ। ਮਨਮੁਖ ਇਸ ਮਾਇਆ ਦੇ ਵਿੱਚ ਗਰਸੇ ਜਾਂਦੇ ਆ ਤੇ ਗੁਰਮੁਖ ਬਚ ਜਾਂਦੇ। ਮਨਮੁਖ ਖਾਧੇ ਗੁਰਮੁਖ ਉਬਰੇ ਜਿਨੀ ਸੱਚ ਨਾਮ ਚਿਤ ਲਾਇਆ। ਮਹਾਰਾਜ ਕਹਿੰਦੇ ਜਦੋਂ ਤੂੰ ਪਰਮੇਸ਼ਰ ਦੀ ਭਗਤੀ ਕਰੇਗਾ, ਹਰੀ ਦਾ ਸਿਮਰਨ ਕਰੇਗਾ, ਇਹ ਜਿਹੜੀ ਬਲਾ ਨਾ ਤੇਰੇ ਤੋਂ ਦੂਰ ਹਟ ਜਾਏ। ਹਰ ਸਿਮਰਤ ਤੇਰੀ ਜਾਏ ਬਲਾਏ, ਕੀ ਹੋਏਗਾ? ਸਰਬ ਕਲਿਆਣ। ਕਲਿਆਣ ਦਾ ਇੱਥੇ ਅਰਥ ਹੈ ਸੁੱਖ, ਸਾਰੇ ਸੁੱਖ। ਸਰਬ ਕਲਿਆਣ ਵਸੈ ਮਨ ਆਏ, ਮਨ ਦੇ ਵਿੱਚ ਸਾਰੇ ਸੁੱਖ ਵਸ ਜਾਣਗੇ, ਆਤਮਿਕ ਸੁੱਖ ਦੀ ਤੈਨੂੰ ਪ੍ਰਾਪਤੀ ਹੋਏਗੀ। ਹਰ ਸਿਮਰਤ ਤੇਰੀ ਜਾਏ ਬਲਾਏ, ਸਰਬ ਕਲਿਆਣ ਵਸੈ ਮਨ ਆਏ। ਭਜ ਮਨ ਮੇਰੇ ਏਕੋ ਨਾਮ। ਹੇ ਮਨ ਮਨ ਇੱਕ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਸਿਮਰਨ ਕਰ। ਜੀ ਤੇਰਾ ਕੈ ਆਵੈ ਕਾਮ, ਇਹ ਤੇਰੀ ਜਿੰਦ ਦੇ ਕੰਮ ਆਉਣ ਵਾਲਾ ਰਹਾਉ। ਰੈਣ ਦਿਨਸ ਗੁਣ ਗਾਉ ਅਨੰਤਾ। ਹੁਣ ਇੱਥੇ ਮਹਾਰਾਜ ਆਪਣੇ ਆਪ ਨੂੰ ਸੰਬੋਧਨ ਕਰ ਰਹੇ ਆ, ਕਹਿੰਦੇ ਮੈਂ ਗਾਊਂ, ਮੈਂ ਗਾਵਾਂ। ਜੇ ਆਪਾਂ ਕਵਾਂਗੇ ਗਾਓ, ਮਤਲਬ ਅਸੀਂ ਦੂਸਰੇ ਨੂੰ ਕਹਿ ਰਹੇ ਹਾਂ। ਇੱਥੇ ਗਾਓ ਮਤਲਬ ਊੜਾ ਬੰਦ ਹੈ ਤੇ ਔਂਕੜ ਥੱਲੇ ਆ। ਰੈਣ ਦਿਨਸ ਗੁਣ ਗਾਉ ਅਨੰਤਾ, ਮੈਂ ਪਰਮੇਸ਼ਰ ਦੇ ਬੇਅੰਤ ਗੁਣਾਂ ਨੂੰ ਦਿਨ ਰਾਤ ਗਾਵਾਂ। ਆ ਗਾਣਾ ਹੀ ਹੁੰਦਾ ਨਾ ਜਦ ਵੇਲੇ ਆਪਾਂ ਉਹਦੀਆਂ ਦਾਤਾਂ ਦੇਖਦੇ ਹਾਂ। ਮਹਾਰਾਜ ਕਹਿੰਦੇ ਨਾ ਬਾਣੀ ਦੇ ਵਿੱਚ, ਗਾਵੇ ਕੋ ਦਾਤ ਜਾਣੇ ਨਿਸ਼ਾਨ, ਕਿਉਂਕਿ ਉਹਦੇ ਘਰ ਦੇ ਵਿੱਚ ਕੀ ਨਹੀਂ ਹੈ। ਆ ਬਚਨ ਆਪਾਂ ਰੋਜ਼ ਪੜ੍ਹਦੇ ਹਾਂ, ਪਰ ਜਦੋਂ ਅਸੀਂ ਧਿਆਨ ਦਿੰਦੇ ਨਾ ਬਾਣੀ ਪੜ੍ਹਦੇ ਹੋਏ, ਤੇ ਸਾਨੂੰ ਸਮਝ ਆਉਂਦੀ ਕਿ ਸਤਿਗੁਰੂ ਕਿਸ ਭਾਵਨਾ ਦੇ ਨਾਲ ਸਾਨੂੰ ਸਮਝਾਉਣਾ ਚਾਹੁੰਦੇ ਆ। ਮਹਾਰਾਜ ਕਹਿੰਦੇ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੈ। ਸਾਚਾ ਮਤਲਬ ਸੱਚਾ ਹੈ, ਸਾਹਿਬ ਮਤਲਬ ਮਾਲਕ, ਤੇ ਸਾਡਾ ਮਾਲਕ ਇੱਕੋ ਹੀ ਹੈ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਮੇਰਾ ਸਾਹਿਬ ਜਿਹੜਾ ਸੱਚਾ ਹੈ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਕਿਉਂਕਿ ਕਿਸੇ ਦੇ ਘਰੋਂ ਕੋਈ ਖਾਲੀ ਨਹੀਂ ਜਾ ਸਕਦਾ। ਔਰ ਘਰੋਂ ਕੋਈ ਚੀਜ਼ ਮੰਗਦਾ ਤੇ ਉਹਦਾ ਮੁੱਲ ਨਹੀਂ ਹੁੰਦਾ, ਦੁਕਾਨ ਤੋਂ ਲਓਗੇ ਤਾਂ ਮੁੱਲ ਪੈ ਜਾਂਦਾ। ਤੇ ਉਹ ਪ੍ਰਮਾਤਮਾ ਦਾ ਘਰ ਤਾਂ ਇੱਦਾਂ ਦਾ ਹੈ। ਮਹਾਰਾਜ ਕਹਿੰਦੇ ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਹ ਸੋ ਪਾਵੇ। ਹੁਣ ਦੇਖੋ ਨਾ ਇਸ ਪੰਕਤੀ ਨੂੰ ਜਰਾ ਧਿਆਨ ਦੇਵਾਂਗੇ, ਜਿਸ ਦੇਹ ਸੋ ਪਾਵੇ, ਵੀ ਜਿਹਨੂੰ ਦਿੰਦਾ ਉਹ ਪ੍ਰਾਪਤ ਕਰਦਾ। ਸਾਡੇ ਹੋ ਗਿਆ ਵੀ ਜਿਹਨੂੰ ਪ੍ਰਮਾਤਮਾ ਦਾਤ ਦੇ ਰਿਹਾ ਉਹਨੂੰ ਮਿਲਦੀ ਹੈ। ਨਹੀਂ, ਦੇਖੋ ਰੋਟੀ ਤਾਂ ਸਾਰੇ ਖਾ ਰਹੇ ਆ, ਪ੍ਰਮਾਤਮਾ ਸਾਰੇ ਨੂੰ ਭੋਜਨ ਦੇ ਰਿਹਾ। ਰੱਬ ਉਹਨਾਂ ਨੂੰ ਵੀ ਦੇ ਰਿਹਾ ਜਿਹੜੇ ਨਾਸਤਿਕ ਲੋਕ ਹੈ, ਜਿਹੜੇ ਰੱਬ ਨੂੰ ਮੰਨਦੇ ਨਹੀਂ ਨਾ ਸਾਧ ਸੰਗਤ ਜੀ, ਰੱਬ ਉਹਨਾਂ ਨੂੰ ਵੀ ਦੇ ਰਿਹਾ। ਜੇ ਦੇ ਦੇ ਰਿਹਾ ਮਤਲਬ ਜਿਸ ਦੇਹ ਸੋ ਪਾਵੇ, ਫਿਰ ਰੱਬ ਦੋਖੀ ਹੋ ਗਿਆ ਵੀ ਰੱਬ ਕੁਛ ਨੂੰ ਭੁੱਖਾ ਮਾਰਨਾ ਚਾਹੁੰਦਾ, ਕਿਉਂਕਿ ਉਹਨੇ ਪੈਦਾ ਉਹਨੇ ਕੀਤਾ, ਸਭ ਜੀ ਤੇਰੇ ਦਿਆਲ, ਉਹ ਤਾਂ ਵਿਤਕਰਾ ਨਹੀਂ ਕਰਦਾ। ਫਿਰ ਉਹ ਨਿਰਵੈਰ ਨਹੀਂ ਹੋਇਆ, ਉਹ ਤਾਂ ਸਾਰਿਆਂ ਨੂੰ ਦੇ ਰਿਹਾ, ਜਿਹੜਾ ਨਹੀਂ ਜਪਦਾ ਤਾਂ ਵੀ ਦੇ ਰਿਹਾ, ਜਪਦਾ ਤਾਂ ਵੀ ਦੇ ਰਿਹਾ, ਸਾਰਿਆਂ ਨੂੰ ਰੋਟੀ ਦੇ ਰਿਹਾ। ਉਹ ਕੀ ਦਿੰਦਾ ਜਿਹੜਾ ਸਾਰਿਆਂ ਨੂੰ ਨਹੀਂ ਦਿੰਦਾ? ਕਹਿੰਦੇ ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹ ਸੋ ਪਾਵੇ। ਆਹ ਦੁਨਿਆਵੀ ਚੀਜ਼ਾਂ ਤਾਂ ਸਾਰਿਆਂ ਨੂੰ ਮਿਲ ਜਾਂਦੀ ਹੈ, ਉਹਨਾਂ ਨੂੰ ਮਿਲਦੀਆਂ ਜਿਹੜੇ ਨਾਸਤਿਕ ਲੋਕ ਹੈ। ਬਾਣੀ ਤੇ ਇੱਥੋਂ ਤੱਕ ਰੱਖਦੀ ਹੈ, ਅਕਿਰਤ ਕਣਾ ਕਾ ਕਰੇ ਉਧਾਰ, ਪ੍ਰਭ ਮੇਰਾ ਹੈ ਸਦਾ ਦਿਆਲ। ਉਹ ਤਾਂ ਅਕਿਰਤ ਕਣ ਜਿਹੜਾ ਉਹ ਕੀਤੀ ਨੂੰ ਕੀਤੀ ਨੂੰ ਭੁੱਲ ਜਾਂਦਾ ਤੇ ਰੱਬ ਤਾਂ ਉਹਨਾਂ ਨੂੰ ਵੀ ਦੇ ਰਿਹਾ। ਦੀਨ ਦਿਆਲ ਦਇਆ ਨਿਧ ਦੋਖਣ ਦੇਖਤ ਹੈ ਪਰ ਦੇਤ ਨਾ ਹਾਰੇ। ਉਹ ਕੀ ਚੀਜ਼ ਜਿਹੜੀ ਗੱਲ ਗੁਰੂ ਅਮਰਦਾਸ ਜੀ ਸਮਝਾਉਣਾ ਚਾਹੁੰਦੇ ਆ, ਬੜੀ ਸੋਹਣੀ ਵਿਦਵਾਨਾਂ ਦੀ ਰਾਏ ਆ। ਕਹਿੰਦੇ ਜਿਸ ਦੇਹ ਸੋ ਪਾਵੇ, ਉਹ ਕੀ ਹੈ ਜਿਹਨੂੰ ਦਿੰਦਾ ਉਹਨੂੰ ਮਿਲਦਾ, ਉਹ ਕੀ ਹੈ? ਸਦਾ ਸਿਫਤ ਸਲਾਹ ਤੇਰੀ। ਇਹ ਸਦਾ ਸਿਫਤ ਹਰੇਕ ਨੂੰ ਨਹੀਂ ਮਿਲਦੀ, ਰੱਬ ਦੀ ਭਗਤੀ ਕਰਨੀ ਹਰੇਕ ਨੂੰ ਨਹੀਂ ਮਿਲਦੀ। ਜਿਸ ਦੇਹ ਸੋ ਪਾਵੇ, ਉਹਨੂੰ ਮਿਲਦੀ ਆ ਜਿਹਨੂੰ ਪ੍ਰਮਾਤਮਾ ਦਿੰਦਾ, ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ, ਜਿਹਨੂੰ ਉਹ ਬਖਸ਼ ਦਿੰਦਾ, ਜਿਹਦੇ ਉੱਪਰ ਉਹ ਪ੍ਰਮਾਤਮਾ ਕਿਰਪਾ ਕਰ ਦਿੰਦਾ।
ਜਿਸ ਦੇਹ ਸੋ ਪਾਵੇ। ਇਹ ਦੁਨਿਆਵੀ ਵਸਤੂਆਂ ਦੀ ਗੱਲ ਨਹੀਂ ਹੈ, ਇੱਥੇ ਪ੍ਰਮਾਤਮਾ ਦੀ ਭਗਤੀ ਦੀ ਗੱਲ ਹੈ। ਇਹਨੂੰ ਫੜ ਲਓ ਬੱਚੇ ਨੂੰ ਜਾਂ ਬਾਹਰ ਲੈ ਜਾਓ। ਜਿਸ ਦੇਹ ਸੋ ਪਾਵੇ, ਤੋ ਪ੍ਰਮਾਤਮਾ ਜਿਹੜਾ ਅਕਾਲ ਪੁਰਖ ਜਿਹੜਾ ਹੈ ਉਹ ਦੇ ਰਿਹਾ, ਉਹ ਦੁਨਿਆਵੀ ਪਦਾਰਥਾਂ ਦੀ ਗੱਲ ਨਹੀਂ ਹੈ। ਜਿਸ ਦੇਹ ਸੋ ਪਾਵੇ, ਉਹ ਕੀ ਹੈ? ਸਦਾ ਸਿਫਤ ਸਲਾਹ ਤੇਰੀ, ਜਿਹਨੂੰ ਸਿਫਤ ਸਲਾਹ ਦਿੰਦਾ। ਤੇ ਕੀ ਹੁੰਦਾ ਫਿਰ? ਕਹਿੰਦੇ ਜਦੋਂ ਸਿਫਤ ਕਰਦਾ, ਭਗਤੀ ਕਰਦਾ ਤੇ ਨਾਮ ਮਨ ਵਸਾਵੈ, ਉਹਦੇ ਮਨ ਦੇ ਵਿੱਚ ਨਾਮ ਵਸਾ ਦਿੰਦਾ। ਤੇ ਨਾਮ ਜਿਨ ਕੈ ਮਨ ਵਸਿਆ ਬਾਜੇ ਸ਼ਬਦ ਘਨੇਰੇ, ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਉਹ ਪਰਮਾਤਮਾ ਜਿਹਦੇ ਅਸੀਂ ਗੁਣ ਗਾਉਣੇ ਆ, ਦਿਨ ਰਾਤ ਗਾਉਣੇ ਆ, ਉਹਦੇ ਗੁਣ ਬੇਅੰਤ ਹਨ। ਰੈਣ ਦਿਨਸ ਗੁਣ ਗਾਓ ਅਨੰਤਾ, ਗੁਰ ਪੂਰੇ ਕਾ ਨਿਰਮਲ ਮੰਤਾ। ਪੂਰੇ ਗੁਰੂ ਦਾ ਇਹ ਪਵਿੱਤਰ ਉਪਦੇਸ਼ ਹੈ। ਗੁਰ ਪੂਰੇ ਕਾ ਨਿਰਮਲ ਮੰਤਾ, ਛੋਡ ਉਪਾਵ ਏਕ ਟੇਕ ਰਾਖ। ਉਪਾਵ ਕਹਿੰਦੇ ਸਾਰੇ ਉਪਾਵ ਛੱਡ ਦੇ। ਆ ਜਾਓ ਨਾ ਪੰਡਤਾਂ ਦੇ ਕੋਲ, ਆਹ ਉਪਾਵ ਕਰ ਲਓ, ਆਹ ਉਪਾਅ ਕਰ ਲਓ, ਅੱਛਾ ਇਹ ਕੰਮ ਨਹੀਂ ਹੋਇਆ ਤੇ ਆਹ ਉਪਾਅ ਕਰ ਲਓ, ਆ ਫਲਾਨੀ ਚੀਜ਼ ਪਾਣੀ ਵਿੱਚ ਸਿੱਟਿਆ ਆਓ, ਫਲਾਨਾ ਕੰਮ ਕਰਿਓ, ਉਹੀ ਕੰਮ ਕਰਦੇ। ਮਹਾਰਾਜ ਕਹਿੰਦੇ ਸਾਰੇ ਉਪਾਵ ਛੱਡ ਦਿਓ। ਛੋੜ ਉਪਾਵ ਏਕ ਟੇਕ ਰਾਖ, ਇੱਕ ਦੀ ਟੇਕ ਰੱਖੋ, ਜੋ ਕਰਨਾ ਇੱਕ ਨੇ ਕਰਨਾ, ਬੰਦਿਆਂ ਦੀ ਟੇਕ ਨਾ ਲਓ। ਮਾਨੁਖ ਕੀ ਟੇਕ ਬਿਰਥੀ ਸਭ ਜਾਣ ਦੇਵਨ ਕੋ ਏਕੇ ਭਗਵਾਨ, ਜਿਸ ਕੇ ਦੀਏ ਰਹੇ ਅਘਾਏ। ਜਿਹਦੇ ਦੇਣ ਦੇ ਨਾਲ ਬੰਦਾ ਰੱਜ ਜਾਂਦਾ, ਬਹੁਰ ਨਾ ਤ੍ਰਿਸ਼ਨਾ ਲੱਗ ਗਿਆ। ਮਾਰੇ ਰਾਖੇ ਏਕੋ ਆਪ ਮਾਨੁਖ ਕੇ ਕਿਛ ਨਾਹੀ ਹੱਥ। ਇਹਨਾਂ ਦੇ ਹੱਥ ਵਿੱਚ ਕੁਛ ਨਹੀਂ ਹੈ, ਕੁਛ ਵੀ ਨਹੀਂ ਕਰ ਸਕਦੇ। ਇਹ ਫਾਲਤੂ ਦੇ ਜਿਹੜੇ ਕੰਮ ਆ, ਕਹਿੰਦੇ ਇਹਨੂੰ ਛੱਡ ਦਿਓ। ਛੋੜ ਉਪਾਵ ਏਕ ਟੇਕ ਰਾਖ। ਆ ਪੜ੍ਹਦੇ ਨਾ ਗੁਰੂ ਮਹਾਰਾਜ ਕਹਿੰਦੇ ਜੇ ਤੁਹਾਨੂੰ ਦੁੱਖ ਹੈ, ਤੁਹਾਨੂੰ ਡਰ ਲੱਗਦਾ ਹੈ, ਤੁਹਾਡੇ ਅੰਦਰ ਭੈ ਹੈ, ਤੇ ਸਾਰਾ ਖਤਮ ਹੋ ਜਾਏਗਾ। ਭਰਮ ਹੈ, ਸਾਰਾ ਖਤਮ ਹੋ ਜਾਏਗਾ। ਕਿੱਦਾਂ ਖਤਮ ਹੋਏਗਾ? ਆਪਣੀ ਅਕਲ ਛੱਡ ਦਿਓ, ਆਪਣੀ ਸਿਆਣਪ ਛੱਡ ਦਿਓ। ਤਜੋ ਸਿਆਣਪ ਸੁਰਜਣੋ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ, ਨਾਨਕ ਦੂਖ ਭਰਮ ਭਉ ਜਾਏ। ਤੁਹਾਡੇ ਦੁੱਖ, ਤੁਹਾਡੇ ਭਰਮ, ਤੁਹਾਡੇ ਡਰ ਸਾਰੇ ਖਤਮ ਹੋ ਜਾਣਗੇ ਜਦੋਂ ਅਸੀਂ ਇੱਕ ਦੀ ਟੇਕ ਰੱਖਾਂ। ਸਤਿਗੁਰ ਕਹਿੰਦੇ ਛੋੜ ਉਪਾਵ ਏਕ ਟੇਕ ਰਾਖ। ਕਰਨਾ ਕੀ ਹੈ? ਮਹਾ ਪਦਾਰਥ ਅੰਮ੍ਰਿਤ ਰਸ ਚਾਖ, ਮਹਾਪਦਾਰਥ ਹੈ ਅੰਮ੍ਰਿਤ ਜੋ ਹੈ ਨਾ ਸਤਿਗੁਰੂ ਜੀ ਦਾ ਅੰਮ੍ਰਿਤ ਨਾਮ ਜਿਹੜਾ ਹੈ, ਆਤਮਿਕ ਜੀਵਨ ਦੇਣ ਵਾਲਾ ਮਹਾਪਦਾਰਥ ਹੈ। ਪਦਾਰਥ ਬਹੁਤ ਦੁਨੀਆ ਦੇ ਵਿੱਚ, ਮਹਾਪਦਾਰਥ ਅੰਮ੍ਰਿਤ ਰਸ ਚਾਖ, ਕਹਿੰਦੇ ਇਹਦੇ ਚੱਕ ਚਾਖ ਮਤਲਬ ਇਹਨੂੰ ਪ੍ਰਾਪਤ ਕਰ। ਮਹਾਪਦਾਰਥ ਅੰਮ੍ਰਿਤ ਰਸ ਚਾਖ, ਬਿਖਮ ਸਾਗਰ ਤੇਈ ਜਨ ਤਰੇ, ਨਾਨਕ ਜਾਂ ਕੋ ਨਦਰ ਕਰੇ। ਮਹਾਰਾਜ ਕਹਿੰਦੇ ਇਹ ਜਿਹੜਾ ਬਿਖਮ, ਬਿਖਮ ਮਤਲਬ ਔਖਾ, ਇਹ ਜਿਹੜਾ ਸਾਗਰ ਹੈ ਨਾ, ਇਹਨੂੰ ਭਵ ਸਾਗਰ ਕਹਿੰਦੇ। ਭਵ ਮਤਲਬ ਡਰ, ਭਉ ਜਲ, ਭਉ ਜਲ, ਇਹਦੇ ਵਿੱਚ ਪਾਣੀ ਜਿਹੜਾ ਨਾ ਡਰ ਦਾ ਭਉ ਪਾਣੀ ਹੈ, ਭਉ ਜਲ ਜਿਹੜਾ ਹੈ। ਮਹਾਰਾਜ ਕਹਿੰਦੇ ਭਾਈ ਇਹ ਤੁਸੀਂ ਤਰ ਸਕਦੇ ਹੋ, ਬਿਖਮ ਸਾਗਰ ਤੇਈ ਜਨ ਤਰੇ, ਇਹ ਤਰ ਜਾਓਗੇ। ਪਰ ਮਨੁੱਖ ਕਰਦਾ ਕੀ ਹੈ, ਸਾਰੀ ਜ਼ਿੰਦਗੀ ਨਿਕਲ ਜਾਂਦੀ, ਕੱਲ੍ਹ ਕਰ ਲਾਂਗੇ, ਪਰਸੋਂ ਕਰ ਲਾਂਗੇ। ਮਹਾਰਾਜ ਕਹਿੰਦੇ ਹਾਲੇ ਵੀ ਸਮਾਂ ਹੈ, ਪਰਮਾਤਮਾ ਨੂੰ ਯਾਦ ਕਰ, ਅਕਾਲ ਪੁਰਖ ਪਰਮੇਸ਼ਰ ਦੀ ਭਗਤੀ ਕਰ। ਬਿਖਮ ਸਾਗਰ ਤੇਈ ਜਨ ਤਰੇ, ਇਹ ਤੂੰ ਬੜਾ ਔਖਾ ਜਿਹੜਾ ਸਾਗਰ ਇਹਨੂੰ ਤਰ ਜਾਏਗਾ। ਬਿਖਮ ਸਾਗਰ ਤੇਈ ਜਨ ਤਰੇ, ਨਾਨਕ ਜਾਂ ਕੋ ਨਦਰ ਕਰੇ। ਆ ਜਿਹੜਾ ਸਾਡਾ ਜੀਵਨ ਹੈ ਨਾ, ਇਹ ਘਟਦਾ ਜਾ ਰਿਹਾ। ਆ ਸਤਿਗੁਰੂ ਗੁਰੂ ਅਰਜਨ ਸਾਹਿਬ ਦਾ ਸ਼ਬਦ ਆਉਂਦਾ ਹੈ, ਕਹਿੰਦੇ ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ। ਬਹਿਤੀ, ਬੱਬਾ ਹਾਹਾ ਤੱਤੇ ਨੂੰ ਬਿਹਾਰੀ, ਬਹਿ ਰਹੀ ਹੈ, ਬਹਿ ਕੀ ਰਿਹਾ ਹੁੰਦਾ ਨਦੀ, ਨਦੀ ਬਹਿ ਰਹੀ ਹੈ ਨਾ ਜਿੱਦਾਂ। ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ। ਹੁਣ ਤੁਸੀਂ ਕਹੋਗੇ ਕਿ ਮੈਂ ਇੰਦੌਰ ਤਾਂ ਬਹੁਤ ਵਾਰੀ ਜਾਂਦਾ, ਜਿਹੜੀਆਂ ਨਦੀਆਂ ਰਸਤੇ ਵਿੱਚ ਪੈਂਦੀਆਂ, ਨਦੀਆਂ ਤਾਂ ਉੱਥੇ ਖੜੀਆਂ, ਨਦੀਆਂ ਕਿਤੇ ਗਈਆਂ ਥੋੜ੍ਹੇ ਆ। ਨਦੀ, ਗੁਰੂ ਮਹਾਰਾਜ ਕਹਿੰਦੇ ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਵੀ ਨਦੀ ਤਾਂ ਖੜੀ ਹੈ। ਮੈਂ ਤਾਂ ਪੰਜਾਹ ਸਾਲ ਤੋਂ ਜਾ ਰਿਹਾ, ਇੰਦੌਰ ਦੇਖ ਰਿਹਾ, ਕਿਤੇ ਵੀ ਆਪਾਂ ਜਾਂਦੇ ਨਦੀ ਤਾਂ ਖੜੀ ਹੈ, ਨਦੀ ਥੋੜ੍ਹੇ ਬਹਿ ਰਹੀ ਹੈ। ਅਸੀਂ ਕੀ ਦੇਖ ਰਹੇ ਹਾਂ? ਅਸੀਂ ਕਿਨਾਰੇ ਦੇਖ ਰਹੇ, ਅਸੀਂ ਮਿੱਟੀ ਦੇਖ ਰਹੇ ਹਾਂ। ਅਸੀਂ ਉਹਦੇ ਕਿਨਾਰੇ ਦੇਖਦੇ ਹਾਂ ਵੀ ਉਹ ਕਿਨਾਰੇ ਉੱਥੇ ਹੀ ਆ, ਮਿੱਟੀ ਉੱਥੇ ਹੀ ਹੈ। ਅਸੀਂ ਮਿੱਟੀ ਦੇਖ ਰਹੇ ਹਾਂ, ਸਰੀਰ ਦੇਖ ਰਹੇ ਹਾਂ, ਪਰ ਜਿਹੜਾ ਅੰਦਰ ਪ੍ਰਵਾਹ ਚੱਲ ਰਿਹਾ, ਜਿਹੜੇ ਸਵਾਸ ਚੱਲ ਰਹੇ ਆ, ਉਹ ਖਤਮ ਹੋ ਰਹੇ ਆ, ਇੱਕ ਇੱਕ ਛਿਨ ਕਰਕੇ ਖਤਮ ਹੋ ਰਹੇ ਆ। ਅਸੀਂ ਨਦੀ ਤਾਂ ਵਗ ਰਹੀ ਹੈ ਨਾ, ਪਾਣੀ ਤਾਂ ਚੱਲ ਰਿਹਾ, ਪ੍ਰਵਾਹ ਨਹੀਂ ਦੇਖ ਰਹੇ, ਅਸੀਂ ਨਦੀ ਦੇਖ ਰਹੇ ਹਾਂ, ਬਾਹਰੋਂ ਕਿਨਾਰੇ ਦੇਖ ਰਹੇ ਹਾਂ। ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰ। ਅਸੀਂ ਕੱਲ੍ਹ ਕਰ ਲਾਂਗੇ। ਆ ਪੰਜਾਬੀ ਵਿੱਚ ਹਰੇਕ ਸ਼ਬਦ ਦਾ ਅਰਥ ਹੁੰਦਾ ਹੈ। ਜਿਹੜਾ ਨਿਕਲ ਗਿਆ ਉਹ ਵੀ ਕੱਲ੍ਹ ਸੀ, ਜਿਹੜਾ ਕੱਲ੍ਹ ਆਏਗਾ ਉਹ ਵੀ ਕੱਲ੍ਹ ਹੈ, ਪਰ ਕੱਲ੍ਹ ਆਇਆ ਕਦੇ?
ਕੱਲ੍ਹ ਬਜ਼ੁਰਗ ਕਹਿੰਦੇ ਹੁੰਦੇ ਸੀ ਕੱਲ੍ਹ ਨਾਮ ਕਾਲ ਦਾ। ਹੁਣ ਆਪਾਂ ਕਹਾਂਗੇ ਵੀ ਕੱਲ੍ਹ ਕੱਲ੍ਹ ਦੇਖਾਂਗੇ, ਕੱਲ੍ਹ ਕੀ ਹੋਇਆ, ਕੱਲ੍ਹ ਫਿਰ ਵੀ ਅੱਜ ਹੋ ਗਿਆ। ਕੱਲ੍ਹ ਤਾਂ ਹੈ ਹੀ ਨਹੀਂ। ਜਿਹੜਾ ਕੱਲ੍ਹ ਆਇਆ ਕੱਲ੍ਹ ਨਿਕਲ ਗਿਆ, ਉਹ ਵੀ ਨਹੀਂ ਆਏਗਾ ਵਾਪਸ। ਜਿਹੜਾ ਕੱਲ੍ਹ ਉਹ ਵੀ ਕੱਲ੍ਹ ਕਦੇ ਨਹੀਂ ਆਏਗਾ। ਅੱਜ ਵਰਤਮਾਨ ਵੇ ਆਪਾਂ ਕੱਲ੍ਹ ਕਿਹਾ ਸੀ ਨਾ ਵੀ ਕੱਲ੍ਹ ਦੇਖ ਲਿਆਂਗੇ, ਕੱਲ੍ਹ ਅੱਜ ਤਾਂ ਅੱਜ ਹੋ ਗਿਆ। ਕੱਲ੍ਹ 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 ਕੁਛ ਵੀ ਨਹੀਂ ਹੈ। ਕੱਲ੍ਹ ਵੀ ਪਿਛਲਾ ਵੀ ਨਹੀਂ ਆਏਗਾ ਤੇ ਅਗਲਾ ਕੱਲ੍ਹ ਵੀ ਨਹੀਂ ਆਏਗਾ, ਕਦੇ ਵੀ ਨਹੀਂ ਆ ਸਕਦਾ। ਸਤਿਗੁਰ ਨੇ ਸਾਨੂੰ ਵਰਤਮਾਨ ਵਿੱਚ ਜੀਣਾ ਸੀ। ਜਿਹੜਾ ਸਵਾਸ ਨਿਕਲ ਗਿਆ ਵਾਪਸ ਥੋੜ੍ਹੇ ਆਏਗਾ, ਜਿਹੜਾ ਚੱਲ ਰਿਹਾ ਅਗਲਾ ਆ ਜਾਏਗਾ। ਇਸ ਕਰਕੇ ਸਤਿਗੁਰੂ ਕਹਿੰਦੇ, ਮਹਾਰਾਜ ਕਹਿੰਦੇ, ਭਾਈ ਤੂੰ ਤਾਂ ਚੌਵੀ ਘੰਟਿਆਂ ਦੀ ਵੀ ਗੱਲ ਨਾ ਕਰ, ਇੱਕ ਸਵਾਸ ਦੀ ਗੱਲ। ਹਮ ਆਦਮੀ ਹਾਂ ਇੱਕ ਦਮੀ ਮੋਹਲਤ ਮੋਹਤ ਨਾ ਜਾਣਾ, ਹਰ ਜਪਦਿਆਂ ਇੱਕ ਖਿੰਨ ਢਿੱਲ ਨਾ ਕੀਤੀ ਮੇਰੀ ਜਿੰਦੜੀਏ, ਮੱਤ ਕੇ ਜਾਪੇ ਸਾਹ ਆਵੇ ਕਿ ਨਾ ਆਵੇ ਰਾਮ। ਇੱਕ ਸਾਹ ਦਾ ਵੀ ਭਰੋਸਾ ਨਹੀਂ ਹੈ, ਅਗਲਾ ਸਾਹ ਆਉਣਾ ਕਿ ਨਹੀਂ ਆਉਣਾ। ਇਹ ਵਹਿ ਰਿਹਾ, ਚੱਲ ਰਿਹਾ ਸਮਾਂ। ਕਹਿੰਦੇ ਕਿੱਦਾਂ ਚੱਲ ਰਿਹਾ? ਕਹਿੰਦੇ ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਵ ਘਟੈ ਤਨ ਛੀਜੇ, ਛਿਨ ਛਿਨ ਔਦ ਬਿਹਾਤ ਹੈ ਫੂਟੇ ਘਟ ਜਿਉ ਪਾਣੀ। ਇੱਕ ਹੁੰਦਾ ਟੁੱਟਾ ਘੜਿਆ ਤੇ ਇੱਕ ਹੁੰਦਾ ਫੁੱਟਾ ਘੜਿਆ। ਇੱਕ ਟੁੱਟਾ ਘੜਾ ਹੁੰਦਾ ਤੇ ਇੱਕ ਫੁੱਟਿਆ ਘੜਾ ਹੁੰਦਾ। ਟੁੱਟਿਆ ਤਾਂ ਪਾਣੀ ਰੁਕਦਾ ਹੀ ਨਹੀਂ ਨਾ, ਤੇ ਜਿਹੜਾ ਫੁੱਟ ਜਾਂਦਾ, ਜਿਹਦੇ ਵਿੱਚ ਤਰੇੜ ਆ ਜਾਂਦੀ ਹੈ, ਉਹ ਥੋੜ੍ਹਾ ਥੋੜ੍ਹਾ ਬੂੰਦ ਬੂੰਦ ਕਰਕੇ, ਤਿਪਕਾ ਤਿਪਕਾ ਕਰਕੇ ਪਾਣੀ ਘੜਾ ਖਤਮ ਹੋ ਜਾਂਦਾ। ਇੱਦਾਂ ਸਾਡੀ ਸਵਾਸ ਖਤਮ ਹੋ ਰਹੇ। ਅਸੀਂ ਸੋਚਦੇ ਨਾ ਵੱਡੇ ਹੋ ਗਏ ਅਸੀਂ, ਅੱਜ ਇੱਕ ਦਿਨ ਹੋਰ ਛੋਟੇ ਹੋ ਗਏ, ਅੱਜ ਦਾ ਦਿਨ ਵੀ ਨਿਕਲ ਗਿਆ। ਔਤ ਘਟੈ ਦਿਨਸ ਰਹਿਣਾ ਰੇ। ਹੁਣ ਕੀ ਕਰਦੇ ਹਾਂ ਆਪਾਂ? ਕੋਈ ਬੰਦਾ ਅਕਾਲ ਚਲਾਣਾ ਕਰ ਜੇ, ਕਹਿੰਦੇ ਜੀ ਗੁਜ਼ਰ ਗਿਆ। ਆਪਾਂ ਪੰਜਾਬੀ 'ਚ ਇਹੀ ਕਹਿੰਦੇ ਨਾ, ਕਿਸੇ ਦੇ ਸੰਸਕਾਰ ਤੇ ਚਲੇ ਗਏ, ਕਿਸੇ ਦੇ ਭੋਗ ਤੇ ਆ ਗਏ ਵੀ ਫਲੋ ਫਲਾਣੇ ਦਾ ਭੋਗ ਆ, ਉਹ ਗੁਜ਼ਰ ਗਿਆ। ਅਸੀਂ ਵੀ ਗੁਜ਼ਰ ਰਹੇ ਹਾਂ ਨਾ, ਅਸੀਂ ਅਸੀਂ ਸੋਚਿਆ ਕਦੇ ਨਹੀਂ ਅਸੀਂ ਵੀ ਗੁਜ਼ਰ ਗਏ। ਅਸੀਂ ਗੁਜ਼ਰੇ ਰਹੇ ਹਾਂ ਨਾ, ਕਿੰਨਾ ਗੁਜ਼ਰੇ, ਅਸੀਂ ਕਿਹੜਾ ਖੜ੍ਹੇ ਹਾਂ, ਅਸੀਂ ਵੀ ਚਲੇ ਹੀ ਜਾਣਾ। ਉਹ ਚਲਾ ਗਿਆ, ਕਹਿੰਦੇ ਜੋ ਪੜੋਸੀ ਕੇ ਹੋਆ ਤੂੰ ਆਪਣੇ ਵੀ ਜਾਣ, ਜਿਹੜਾ ਗੁਆਂਢੀ ਦੇ ਘਰ ਹੋਇਆ ਤੇਰੇ ਵੀ ਹੋ ਜਾਣਾ। ਇਹ ਗੁਜ਼ਰ ਗੁਜ਼ਰਿਆ, ਤੂੰ ਵੀ ਗੁਜ਼ਰ ਰਿਹਾ, ਉਹ ਤਾਂ ਗੁਜ਼ਰ ਗਿਆ, ਸਰੀਰ ਕਰਕੇ ਚਲਾ ਗਿਆ, ਤੇ ਤੂੰ ਤਾਂ ਰੋਜ਼ ਗੁਜ਼ਰ ਰਿਹਾ। ਇੱਕ ਇੱਕ ਸਵਾਸ ਗੁਜ਼ਰ ਰਿਹਾ, ਆ ਵੀ ਸਵਾਸ ਗੁਜ਼ਰ ਗਿਆ, ਅਗਲਾ ਸਵਾਸ ਆ ਵੀ ਗੁਜ਼ਰ ਗਿਆ, ਤੇ ਗੁਜ਼ਰ ਰਿਹਾ। ਤੇ ਇਹਨੂੰ ਕਹਿੰਦੇ ਇਹਨੂੰ ਜੀਵਨ ਦੇ ਵਿੱਚ ਇਹਨੂੰ ਯਾਦ ਰੱਖ, ਇਹਨੂੰ ਜੀਵਨ ਦੇ ਵਿੱਚ। ਪਰ ਅਸੀਂ ਕਰਨਾ ਕੀ ਚਾਹੁੰਦੇ ਹਾਂ? ਪਰ ਸਾਨੂੰ ਹੈਰਾਨਗੀ ਹੁੰਦੀ ਹੈ ਸਾਡੀ ਕੌਮ ਦੇ ਉੱਪਰ, ਅਸੀਂ ਜਾ ਕਿੱਧਰ ਨੂੰ ਰਹੇ। ਕਿਸੇ ਦਾ ਬਜ਼ੁਰਗ ਬਾਪੂ ਚੜ੍ਹਾਈ ਕਰ ਜਾਏ, ਕਿਸੇ ਦੀ ਬਜ਼ੁਰਗ ਮਾਂ ਚੜ੍ਹਾਈ ਕਰ ਜਾਏ, ਜਲੇਬੀਆਂ ਦਾ ਲੰਗਰ ਲਾਇਆ ਹੁੰਦਾ, ਮਠਿਆਈਆਂ ਰੱਖੀਆਂ ਹੁੰਦੀਆਂ। ਮਰਜ਼ਾਦਾ ਵਿੱਚ ਨਹੀਂ ਲਿਖਿਆ, ਮਰਜ਼ਾਦਾ ਵਿੱਚ ਲਿਖਿਆ ਵੱਡਾ ਨਹੀਂ ਕਰਨਾ।
ਚਲੋ ਸਿੱਖ ਦੀ ਗੱਲ ਛੱਡੋ, ਕਿਸੇ ਸਮਾਜਿਕ ਤੌਰ ਤੇ ਵੀ ਕਿਸੇ ਦੇ ਘਰ ਮੌਤ ਹੋਵੇ ਮਿੱਠਾ ਬਣਦਾ ਹੈ ਤੇ ਭੋਗ ਤੇ ਮਿੱਠਾ ਕਿਹਨੂੰ ਖਿਲਾ ਰਹੇ ਹੋ? ਤੇ ਬਜ਼ੁਰਗ ਨੇ ਥੋੜ੍ਹਾ ਖੁਸ਼ ਹੋਣਾ, ਖੁਸ਼ ਉਹਨਾਂ ਨੇ ਹੋਣਾ ਜਿਹੜਾ ਨੇ ਖਾਣਾ ਹੈ। ਇੱਥੇ ਤਾਂ ਕਿਰਪਾ ਵਾਹਿਗੁਰੂ ਦੀ, ਪੰਜਾਬ ਜਾ ਕੇ ਦੇਖ ਲਓ ਕਿਸੇ ਬਜ਼ੁਰਗ ਦਾ ਭੋਗ, ਜਲੇਬੀਆਂ ਲਿਫਾਫੇ ਵੀ ਦਿੰਦੇ ਆ, ਲਿਫਾਫ ਪਾ ਕੇ ਕਿੱਲੋ ਕਿੱਲੋ ਜਲੇਬੀਆਂ ਦਿੰਦੇ ਨੇ। ਵੀ ਕਿੱਥੇ ਅਸੀਂ ਖੜ੍ਹੇ ਹਾਂ, ਉਹ ਗੁਜ਼ਰ ਗਿਆ, ਅਸੀਂ ਵੀ ਗੁਜ਼ਰ ਗਏ, ਕਿਹੜੀ ਖੁਸ਼ੀ ਮਨਾ ਰਹੇ ਹਾਂ? ਅਸੀਂ ਵੀ ਤਾਂ ਗੁਜ਼ਰ ਗਏ ਨਾ, ਸਾਡਾ ਵੀ ਸਮਾਂ ਨਿਕਲ ਗਿਆ, ਅਸੀਂ ਵੀ ਤਾਂ ਜਾ ਰਹੇ ਹਾਂ। ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੌਤ ਨਾ ਜਾਣ। ਵੈਸੇ ਵੀ ਸਮਾਜਿਕ ਤੌਰ ਤੇ ਹੀ ਬੰਦਾ ਦੇਖੋ, ਇਨਸਾਨੀਅਤ ਦੇ ਤੌਰ ਤੇ ਵੀ ਦੇਖੋ ਵੀ ਕਿਹੜੀ ਖੁਸ਼ੀ ਹੈ, ਵੀ ਕਿਹੜੀ ਖੁਸ਼ੀ ਦੇ ਲੱਡ ਵੰਡ ਰਹੇ ਹਾਂ ਆਪਾਂ, ਮਠਿਆਈਆਂ ਵੰਡ ਰਹੇ ਹਾਂ। ਤੇ ਸਤਿਗੁਰੂ ਮਹਾਰਾਜ ਸਾਨੂੰ ਕਹਿ ਰਹੇ ਆਪਾਂ ਨੇ ਛੋਡ ਉਪਾਵ ਏਕ ਟੇਕ ਰਾਖ, ਮਹਾ ਪਦਾਰਥ ਅੰਮ੍ਰਿਤ ਰਸ ਚਾਖ, ਬਿਖਮ ਸਾਗਰ ਤੇਈ ਜਨ ਤਰੇ। ਕਹਿੰਦੇ ਇਹ ਸਾਗਰ ਉਹ ਤਰੇਗਾ ਨਾਨਕ ਜਾਂ ਕੋ ਨਦਰ ਕਰੇ, ਜਿਹਦੇ ਉੱਪਰ ਉਹਦੀ ਰਹਿਮਤ ਹੁੰਦੀ ਆ, ਬਖਸ਼ਿਸ਼ ਹੁੰਦੀ ਆ। ਰੋਜ਼ ਪੜ੍ਹਦੇ ਹੋ, ਕਹਿੰਦੇ ਜਿਹੜੇ ਮੰਨ ਜਾਂਦੇ ਆ ਨਾ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿੱਛੇ ਪਛਤਾਏ, ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਬੈਠੇ ਆ ਨਾ ਆਪਾਂ, ਜਿਹਨਾਂ ਨੇ ਮੰਨਿਆ ਉਹਨਾਂ ਦੀ ਵਿਚਾਰ ਕਰ ਰਹੇ ਆ ਆਪਾਂ। ਮੰਨੇ ਕਾ ਬਹਿ ਕਰਨ ਵਿਚਾਰ, ਐਸਾ ਨਾਮ ਨਿਰੰਜਣ ਹੋਏ, ਜੇ ਕੋ ਮਨ ਜਾਣੈ ਮਨ ਕੋਈ, ਕੋਈ ਮਨ ਕਰਕੇ ਦੇਖੇ। ਕਹਿੰਦੇ ਇਸ ਦਾ ਪਰਮੇਸ਼ਰ ਦਾ ਨਾਮ ਹੈ ਤੇ ਤੁਹਾਡਾ ਵੀ ਜੀਵਨ ਦਾ ਉਧਾਰ ਹੋ ਜਾਏਗਾ। ਇਸ ਕਰਕੇ ਸਤਿਗੁਰੂ ਸਮਝਾ ਰਹੇ ਆ, ਭਜ ਮਨ ਮੇਰੇ ਏਕੋ ਨਾਮ। ਇਹ ਨਾ ਕਿ ਫਲਾਣੇ ਦਾ ਨਾਮ ਜਪੀ ਜਾ, ਫਲਾਨਾ ਬਹੁਤ ਚੰਗਾ, ਫਲਾਨਾ ਬਹੁਤ ਚੰਗਾ, ਉਹ ਚਲਾ ਜਾਏਗਾ ਫਿਰ ਦੂਸਰੇ ਦਾ ਜਪੇਗਾ। ਕਹਿੰਦੇ ਉਹਦਾ ਜਪੋ ਜਿਹੜਾ ਨਾ ਉਹ ਮਰੇ ਨਾ ਹੋਵੇ ਸੋਗ, ਦਿੰਦਾ ਰਹੇ ਨਾ ਚੁੱਕੇ ਭੋਗ। ਭਜ ਮਨ ਮੇਰੇ ਏਕੋ ਨਾਮ, ਇੱਕ ਪਰਮਾਤਮਾ ਦਾ ਨਾਮ, ਉਹਦਾ ਨਾਮ ਖਤਮ ਹੋਣ ਵਾਲਾ ਨਹੀਂ ਹੈ। ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ। ਅੱਜ ਆਪਣਾ ਨਾਮ ਹੈ ਨਾ, ਕੱਲ੍ਹ ਨਹੀਂ ਹੋਏਗਾ। ਅੱਜ ਬੱਚਿਆਂ ਨੂੰ ਪੁੱਛ ਲਓ, ਮਾਫ ਕਰਨਾ ਜਿਹੜੇ ਅੱਜ ਪਰਿਵਾਰਾਂ ਤੋਂ ਦੂਰ ਰਹਿੰਦੇ ਬੱਚੇ, ਉਹਨਾਂ ਨੂੰ ਆਪਣੇ ਦਾਦੇ ਦਾ ਨਾਮ ਨਹੀਂ ਪਤਾ, ਆ ਪੜਦਾਦੇ ਪੜਦੋਦੇ ਤਾਂ ਦੂਰ ਦੀ ਗੱਲ ਹੈ। ਤੇ ਅਸੀਂ ਕਿੱਥੋਂ ਸੋਚ ਰਹੇ ਹਾਂ ਵੀ ਇਹ ਸਾਨੂੰ ਕੋਈ ਯਾਦ ਰੱਖੇਗਾ? ਮਹਾਰਾਜ ਕਹਿੰਦੇ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਏ, ਨਾਲ ਚਲੇ ਸਭ ਕੋਈ, ਚੰਗਾ ਨਾਉ ਰਖਾਏ ਕੇ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵੀ ਤਾਂ ਬਾਤ ਨਾ ਪੁੱਛੇ। ਕਿਸੇ ਨੇ ਨਹੀਂ ਪੁੱਛਣਾ। ਮਰ ਗਿਆ ਤੇਰਾ ਫੱਟਾ ਲਾ ਕੇ ਆਪਣਾ ਫੱਟਾ ਲਾ ਦੇਣਾ, ਆਪਣੀ ਨੇਮ ਪਲੇਟ ਲਾ ਦੇਣੀ ਹੈ। ਕਿਸੇ ਲਾਇਆ ਬਾਪੂ ਦਾ, ਲਾਈ ਕਿਸੇ ਨੇ ਨੇਮ ਪਲੇਟ ਵੀ ਮੇਰਾ ਹੁਣ ਮੇਰਾ ਘਰ ਹੋ ਗਿਆ, ਮੇਰਾ ਰਜਿਸਟਰੀ ਮੇਰੇ ਨਾਮ ਤੇ ਹੋ ਗਈ, ਕੌਣ ਪੁੱਛਦਾ? ਤੇ ਸਤਿਗੁਰੂ ਮਹਾਰਾਜ ਦਾ ਅਸਲੀਅਤ ਦੱਸ ਰਹੇ ਆ, ਭਾਈ ਆਇਆ ਗਿਆ ਮੋਇਆ ਨਾਉ, ਪਿੱਛੇ ਪਤਲ ਸੱਦੇ ਅਕਾਓ।
ਆਇਆ ਗਿਆ, ਮੋਇਆ ਨਾਉ, ਨਾਮ ਵੀ ਖਤਮ ਹੋ ਗਿਆ। ਤੇ ਸਤਿਗੁਰੂ ਮਹਾਰਾਜ ਕਹਿੰਦੇ ਜੇ ਚਾਹੁੰਦਾ ਹੈ ਨਾ ਪਰਮੇਸ਼ਰ ਨਾਲ ਜੁੜ ਜਾ, ਉਹਦੇ ਨਾਮ ਨਾਲ ਜੁੜ ਜਾ ਤੇ ਤੇਰਾ ਵੀ ਨਾਮ ਹੋ ਜਾਏਗਾ। ਭਜ ਮਨ ਮੇਰੇ ਏਕੋ ਨਾਮ, ਜੀਅ ਤੇਰੇ ਕੇ ਆਵੈ ਕਾਮ, ਇਹ ਤੇਰੇ ਕੰਮ ਆਏਗਾ। ਮਹਾਰਾਜ ਕਿਰਪਾ ਕਰਨ ਕਿ ਜੀਵਨ ਦੇ ਵਿੱਚ ਜੋ ਸਤਿਗੁਰੂ ਸਾਨੂੰ ਸਾਰਿਆਂ ਨੂੰ ਉਪਦੇਸ਼ ਕਰਦੇ ਆ, ਜੋ ਬਖਸ਼ਿਸ਼ ਕਰਦੇ, ਇਹ ਸਾਨੂੰ ਬਾਣੀ ਜਿਹੜੀ ਹੈ ਸਾਡੇ ਜੀਵਨ ਦਾ ਆਧਾਰ ਹੈ। ਗੁਰੂ ਮਹਾਰਾਜ ਕਿਰਪਾ ਕਰਨ। ਭਾਗਾਂ ਵਾਲਿਓ, ਸਤਿਗੁਰੂ ਇਸੇ ਤਰ੍ਹਾਂ ਆਪ ਜੀ ਨੂੰ ਸੰਗਤ ਬਖਸ਼ਿਸ਼ ਕਰਨ, ਬਾਣੀ ਬਾਣੇ ਦੇ ਨਾਲ ਪਿਆਰ ਬਖਸ਼ਿਸ਼ ਕਰਨ, ਤੁਹਾਡੇ ਨੇਮ ਦੇ ਵਿੱਚ ਸਤਿਗੁਰੂ ਵਾਧੇ ਬਖਸ਼ਿਸ਼ ਕਰਨ। ਬੁਲਾਓ ਫਤਿਹ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।